ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸਵੇਰੇ ਉੱਠਿਆ ਹੀ ਸੀ, ਇੱਕ ਇੰਦੌਰ ਤੋਂ ਫੋਨ ਆਇਆ ਕਿਸੇ ਮੇਰੇ ਦਰਸ਼ਕ ਦਾ। ਉਹਨੇ ਦੋ ਸ਼ੇਰ ਸੁਣਾਏ, ਦੋਨੇ ਅਲਾਮਾ ਇਕਬਾਲ ਦੇ ਸੀ। ਕਹਿੰਦਾ ਉਸਨੇ ਲਿਖਿਆ ਸੀ, "सारे जहां से अच्छा हिंदुस्तान हमारा।" ਫਿਰ ਉਸਨੇ ਲਿਖਿਆ, "मुद्दतें बीत गई हैं रंजो गम सहते हुए, अब तो शर्म सी आती है इस वतन को अपना वतन कहते हुए।" ਇਹ ਇਕਬਾਲ ਦੇ ਦੋਨੇ ਸ਼ੇਰ ਕਿਉਂ ਸੁਣਾਏ, ਇਹ ਮੈਨੂੰ ਬਾਅਦ ਚ ਪਤਾ ਲੱਗਿਆ। ਉਹਨੇ ਹਵਾਲਾ ਦਿੱਤਾ ਮੋਦੀ ਸਾਹਿਬ ਦਾ ਗਣਪਤੀ ਦੀ ਪੂਜਾ ਕਰਨ ਦਾ। ਅਸਲ ਦੇ ਵਿੱਚ ਉਸਨੇ ਉਹ 29 ਸਕਿੰਟ ਦੀ ਵੀਡੀਓ ਦੇਖ ਲਈ ਸੀ, ਜਿਹਦੇ ਵਿੱਚ ਮੋਦੀ ਸਾਹਿਬ ਗਏ ਸੀ Chief Justice DY. Chandrachud ਦੇ ਘਰ ਤੇ ਉੱਥੇ ਜਾ ਕੇ ਉਹਨਾਂ ਨੇ ਗਣਪਤੀ ਦੀ ਆਰਤੀ ਉਤਾਰੀ ਸੀ। ਪੂਰੇ ਮਰਾਠੀ ਡਰੈਸ ਦੇ ਵਿੱਚ, ਟੋਪੀ ਪਾਈ ਹੋਈ, ਬਕਾਇਦਾ ਕੈਮਰੇ ਦੀਆਂ ਟੀਮਾਂ ਨਾਲ ਹੋਣਗੀਆਂ। ਆਪ ਉਹਨਾਂ ਨੇ ਟਵੀਟ ਕੀਤਾ ਕਿ ਦੇਖ ਲਓ ਤੁਸੀਂ ਕਿ ਮੈਂ ਉੱਥੇ ਜਿਹੜਾ ਹੈ ਆਰਤੀ ਉਤਾਰ ਰਿਹਾ। DY. Chandrachud ਤੇ ਮਿਸਿਸ ਚੰਦਰਚੂੜ ਨੇ ਉਹਨਾਂ ਦਾ ਸਵਾਗਤ ਕੀਤਾ। ਹੁਣ ਇਹ ਵੀਡੀਓ ਕਿਉਂ ਜਾਰੀ ਹੋਈ, ਕਿਉਂ ਗਏ, ਬੁਲਾਏ ਤੇ ਗਏ, ਬਿਨਾਂ ਸੱਦੇ ਤੇ ਗਏ, ਇਹ ਬਾਅਦ ਦੀ ਗੱਲ ਹੈ। ਫਿਰ ਤੁਸੀਂ ਇਸ ਨੂੰ ਕੋਇਨਸੀਡੈਂਸ ਕਹੋ, ਕੁਛ ਮਰਜ਼ੀ ਕਹੋ, ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਗਈ। ਹਰਿਆਣੇ ਦੀ ਇਲੈਕਸ਼ਨ ਹੈ ਤੇ ਕੇਜਰੀਵਾਲ ਸਾਹਿਬ ਬਾਹਰ ਆ ਗਏ। ਔਰ ਦੂਜੇ ਪਾਸੇ ਸਭ ਨੂੰ ਪਤਾ ਹੈ ਕਿ ਹਰਿਆਣਾ ਵਿੱਚ ਭਾਜਪਾ ਦੀ ਸਥਿਤੀ ਤਰਸਯੋਗ ਹੈ ਤੇ ਕੇਜਰੀਵਾਲ ਜਦੋਂ ਪ੍ਰਚਾਰ ਕਰੂ, ਫਾਇਦਾ ਕਿਹਨੂੰ ਹੋਊ? ਹੁਣ ਤੱਕ ਤਾਂ ਇਹੀ ਹੋਇਆ ਕਿ ਜਿੱਥੇ ਵੀ ਆਮ ਆਦਮੀ ਪਾਰਟੀ ਗਈ ਹੈ, ਕਾਂਗਰਸ ਦੀਆਂ ਵੋਟਾਂ ਹੀ ਉਸਨੇ ਕੱਟੀਆਂ ਨੇ। ਬਹੁਤ ਕੁਝ ਐਸਾ ਹੈ ਜਿਹੜਾ ਇਸ ਵੀਡੀਓ ਦੇ ਵਿੱਚ ਮੈਂ ਡਿਸਕਸ ਕਰੂੰਗਾ ਜਾਂ ਕੋਸ਼ਿਸ਼ ਕਰੂੰਗਾ ਆਪਦੇ ਹਿਸਾਬ ਨਾਲ ਦੱਸਣ ਦੀ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਅਕਸਰ ਮੈਂ ਕਰਦਾ ਹੁੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਦੇਖੋ, ਗੱਲ ਹੈ ਕਿ ਮੋਦੀ ਸਾਹਿਬ ਕੁਝ ਵੀ ਕਰ ਸਕਦੇ ਨੇ। ਹੁਣ ਤੱਕ ਸੱਚਮੁੱਚ ਜੇ ਪੁੱਛਦੇ ਹੋ, ਮੈਨੂੰ ਪੂਰਨ ਆਸ ਸੀ, ਮੈਂ ਬਹੁਤ ਪ੍ਰਸ਼ੰਸਾ ਕੀਤੀ, ਮੈਂ ਇੰਟਰਵਿਊ ਕੀਤਾ ਸੀ ਜਸਟਿਸ ਕਾਟਜੂ ਨੂੰ ਜਦੋਂ ਉਹ ਪ੍ਰੈਸ ਕਮਿਸ਼ਨ ਦੇ ਚੇਅਰਮੈਨ ਸੀ।
ਬੜੀਆਂ ਗੱਲਾਂ ਹੋਈਆਂ, ਬੜੀ ਚਰਚਾ ਪਈ ਹੈ YouTube ਤੇ, ਉਹ ਖਰੀਆਂ ਗੱਲਾਂ ਪ੍ਰੋਗਰਾਮ ਦੇ ਵਿੱਚ। ਇੱਕ ਵਾਰ ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਇਸ ਦੇਸ਼ ਦਾ ਬਣਨਾ ਕੁਛ ਨਹੀਂ। ਮੈਂ ਕਿਉਂ? ਕਹਿੰਦੇ ਇਸ ਦੇਸ਼ ਦੇ 90% ਲੋਕ ਜਿਹੜੇ ਮੂਰਖ ਨੇ। ਮੈਂ ਇੱਕਦਮ ਹੈਰਾਨ ਹੋ ਗਿਆ। ਮੈਂ ਕਿਹਾ ਤੁਸੀਂ ਕੀ ਕਹਿ ਰਹੇ ਹੋ? ਕਹਿੰਦੇ ਸੌਰੀ, ਗਲਤੀ ਨਾਲ ਕਹਿ ਗਿਆ, 90 ਨਹੀਂ 95% ਮੂਰਖ ਨੇ ਇਸ ਦੇਸ਼ ਦੇ ਲੋਕ। ਉਹਨਾਂ ਦਾ ਇੱਕ ਆਪਣਾ ਸਟਾਈਲ ਹੈ। ਲੇਕਿਨ ਚੰਦਰਚੂੜ, ਡੀਵਾਈ ਚੰਦਰਚੂੜ ਤੇ ਦੇਸ਼ ਨੂੰ ਪੂਰੀਆਂ ਆਸਾਂ ਸੀ। ਅੱਜ ਖਾਸ ਤੌਰ ਤੇ ਚੁਣਾਵੀ ਚੰਦੇ ਦੇ ਕੇਸ ਦੇ ਵਿੱਚ ਜੋ ਸੁਪਰੀਮ ਕੋਰਟ ਦਾ ਜਾਂ ਜੋ Chief Justice ਦਾ ਸਟੈਂਡ ਸੀ, ਲੋਕ ਆਸ਼ਾ ਕਰ ਉੱਠੇ ਸੀ ਵੀ ਕੋਈ ਤਾਂ ਹੈ ਨਾ ਦੇਸ਼ ਦੇ ਵਿੱਚ ਜਿਹਤੋਂ ਆਸ ਹੈ, ਜਿਹੜਾ ਨਹੀਂ ਝੁਕਦਾ, ਜਿਹੜਾ ਇਨਸਾਫ ਦੀ ਗੱਲ ਕਰਦਾ। ਤੇ ਅਕਸਰ ਕਹਿੰਦੇ ਸੀ ਕਿ ਉਹਨੇ ਨਵੰਬਰ ਜਾਂ ਡੇਢ ਦੋ ਮਹੀਨੇ ਰਹਿ ਗਏ, ਰਿਟਾਇਰ ਹੋ ਜਾਣਾ, ਉਸ ਤੋਂ ਬਾਅਦ ਕੋਈ ਆਊਗਾ, ਇਨਸਾਫ ਹੋਊਗਾ, ਇਸ ਕਿਸਮ ਦੀ ਗੱਲ ਹੁੰਦੀ ਸੀ। ਲੇਕਿਨ ਜਦੋਂ ਮੋਦੀ ਸਾਹਿਬ ਚਲੇ ਗਏ ਘਰ, ਨਾ ਸਿਰਫ ਗਏ ਬਲਕਿ ਉੱਥੇ ਜਾ ਕੇ ਪੂਜਾ ਕੀਤੀ, ਨਾ ਸਿਰਫ ਸਿੰਪਲ ਪੂਜਾ ਕੀਤੀ ਬਲਕਿ ਪੂਰੀ ਮਰਾਠੀ ਮਹਾਰਾਸ਼ਟਰਨ ਲੱਗ ਰਹੇ ਸੀ, ਮਹਾਰਾਸ਼ਟਰੀ ਦੀ ਜਿਹੜੀ ਡਰੈਸ ਪਾਈ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਤਾਂ ਅਕਸਰ ਕਰਦੇ ਨੇ, ਜਦੋਂ ਗੁਰਦੁਆਰੇ ਜਾਂਦੇ ਨੇ ਪੱਗ ਵੀ ਬੰਨ੍ਹ ਲੈਂਦੇ ਨੇ, ਉਵੇਂ ਉੱਥੇ ਟੋਪੀ ਲਈ ਸੀ। ਔਰ ਕਮਾਲ ਤਾਂ ਹੈ, ਫਿਰ ਵੀਡੀਓ ਬਣਾਈ, ਫਿਰ ਆਪ ਟਵੀਟ ਕੀਤੀ, ਆਪ ਆਪਦੇ ਕਮੈਂਟ ਤੇ ਵੀਡੀਓ ਪਾਈ। 29 ਸਕਿੰਟ ਦੀ ਵੀਡੀਓ ਮੈਂ ਦੇਖੀ, ਉਹ ਜਿਹੜੀ ਮੋਦੀ ਸਾਹਿਬ ਨੇ ਪਾਈ ਸੀ, ਉਹ ਵਾਇਰਲ ਹੋ ਗਈ, ਹੁਣ ਤਾਂ ਸਾਰੇ ਦੇਖ ਰਹੇ ਨੇ। ਹੁਣ ਸਵਾਲ ਤਾਂ ਕਈ ਉੱਠੇ ਉਦੋਂ ਕਿ ਕੀ ਉਹਨੂੰ ਸੱਦਾ ਦਿੱਤਾ ਸੀ ਜਾਂ ਆਪ ਹੀ ਚਲੇ ਗਏ? ਜੇ ਆਪ ਚਲੇ ਗਏ ਤੇ ਫਿਰ ਹੋਰ ਵੀ ਕਮਾਲ ਹੈ ਕਿ ਫਿਰ ਘਰ ਵੀ ਕੀ ਸਕਦੇ, ਪਰ ਉਹ ਫਿਰ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਪੂਰੀ ਮੀਡੀਆ ਟੀਮ ਨਾਲ ਲੈ ਕੇ ਗਏ ਨੇ। ਫਿਰ ਮੀਡੀਆ ਟੀਮ ਇਕੱਲੀ ਨਾਲ ਨਹੀਂ ਗਈ, ਫਿਰ ਉਹਨਾਂ ਨੇ ਵਾਇਰਲ ਵੀ ਕੀਤੀ। ਹੋ ਵੀ ਸਕਦਾ, ਮਹਾਰਾਸ਼ਟਰ 'ਚ ਇਲੈਕਸ਼ਨ ਹੈ, ਕੁਝ ਵੀ ਕਰ ਸਕਦੇ ਨੇ ਸਿਆਸੀ ਬੰਦੇ, ਸਿਆਸਤ 'ਚ ਕੁਝ ਵੀ ਹੋ ਸਕਦਾ ਹੁੰਦਾ ਹੈ। ਅਸਲ ਤਾਂ ਸਿਆਸਤ ਬੜੀ ਅਜੀਬ ਜਿਹੀ ਖੇਡ ਹੈ। ਜੋ ਕੁਝ ਸਿਆਸਤ 'ਚ ਹੁੰਦਾ ਨਾ, ਉਹ ਦਿਖਾਈ ਨਹੀਂ ਦਿੰਦਾ, ਉਹ ਦਿਖਦਾ ਨਹੀਂ। ਜੋ ਦਿਖਾਈ ਦਿੰਦਾ ਹੈ, ਬਹੁਤ ਵਾਰ ਅਸਲ ਦੇ ਵਿੱਚ ਉਹ ਹੁੰਦਾ ਨਹੀਂ। ਇਸ ਤਰ੍ਹਾਂ ਹੀ ਹੁੰਦਾ ਹੈ, ਸਿਆਸਤ ਹੈ ਇਹ, कोई बता नहीं सकता कि कौन किसका है। जुलूस में भी किराए के लोग होते हैं, ਸਿਆਸਤ ਦੇ ਵਿੱਚ ਤਾਂ ਇਹ ਹਾਲ ਹੁੰਦਾ ਹੈ, ਕੁਝ ਨਹੀਂ ਪਤਾ ਕਿਉਂ ਗਏ, ਲੇਕਿਨ ਗਏ। ਹੁਣ ਇਹ ਹੈ ਕਿ ਜੋ ਗਏ ਨੇ ਤਾਂ ਵੱਡੇ ਸਵਾਲ ਖੜ੍ਹੇ ਕਰ ਗਏ, ਔਰ ਸਵਾਲ ਜਿਹੜੀ ਨਾ ਸਿਰਫ ਇਕੱਲੇ ਡੀਵਾਈ ਚੰਦਰਚੂੜ ਤੇ ਖੜ੍ਹੇ ਕਰਤੇ, ਉਹ ਤਾਂ ਸਵਾਲ ਤਾਂ ਖੜ੍ਹੇ ਕਰਤੇ ਸਾਡੇ ਪੂਰੇ ਇਨਸਾਫ ਦੀ ਪ੍ਰਕਿਰਿਆ ਤੇ ਖੜ੍ਹੇ ਕਰਤੇ ਕਿ ਕੀ ਇੱਕ Chief Justice ਦੇ ਘਰ, ਜਿਹਦੇ ਕੋਲ ਹਰ ਰੋਜ਼ ਕੇਸ ਆਉਣੇ ਨੇ ਸਰਕਾਰ ਦੇ, ਉਹਦੇ ਘਰ ਜਾਣਾ, ਉਹਦੇ ਨਾਲ ਨੇੜਤਾ ਕਿਸੇ ਪ੍ਰਾਈਮ ਮਿਨਿਸਟਰ ਦੀ ਹੋਣਾ, ਜਾਂ ਹੋਣਾ ਜਾਂ ਦਿਖਾਉਣਾ, ਇਹ ਕਿੰਨਾ ਕੁ ਸਹੀ ਹੈ, ਇਹ ਵੀ ਤਾਂ ਆਪਣੇ ਆਪ 'ਚ ਹੈ। ਕਈ ਵਾਰੀ ਹੁੰਦੀ ਹੈ ਜਾਂ ਦਿਖਾਉਣੀ ਹੈ, ਜਾਂ ਜੇ ਉਹਨਾਂ ਨੇ ਸਿਰਫ ਪੂਜਾ ਹੀ ਕਰਨੀ ਸੀ, ਫਿਰ ਵੀਡੀਓ ਬਣਾਉਣ ਦੀ ਕੀ ਲੋੜ ਸੀ? ਦਿਖਾਵਾ ਕਿਉਂ ਹੈ ਫਿਰ? ਇਹ ਤਾਂ ਜੇ ਅਮਰਨਾਥ ਦੀ ਗੁਫਾ ਜਾਂਦੇ ਨੇ, ਉੱਥੇ ਵੀ ਕੈਮਰੇ ਨਾਲ ਜਾਂਦੇ ਨੇ। ਅੱਖਾਂ ਮੀਚ ਕੇ ਬੈਠੇ ਨੇ, ਸਮਾਧੀ ਲਾ ਕੇ, ਉੱਥੇ ਵੀ ਕੈਮਰਾ ਦਿਖਾਉਂਦਾ, ਉਹਦੇ ਬਿਨਾਂ ਫਾਇਦਾ ਕੀ ਫਿਰ? ਤੋ ਇੱਥੇ ਵੀ ਉਹਨਾਂ ਨੇ ਕੁਛ ਤਾਂ ਹੈ ਨਾ ਇਹ ਸਾਰੀ ਖੇਡ ਦੇ ਵਿੱਚ, ਇਹ ਸਮਝਣ ਦੀ ਗੱਲ ਹੈ। ਔਰ ਇਹੀ ਖੇਡ ਲੋਕਾਂ ਨੂੰ, ਇਹੀ ਜੋ ਵਤਨ ਨੂੰ ਵਤਨ ਕਹਤੇ ਸ਼ਰਮ ਆਉਂਦੀ ਹੈ, ਇਸੇ ਕਰਕੇ ਲੋਕ ਕਹਿੰਦੇ ਨੇ ਕਿ ਕੋਈ ਸੰਸਥਾ ਤਾਂ ਠੀਕ ਨਹੀਂ। ਰਾਹੁਲ ਗਾਂਧੀ ਵੈਸੇ ਇੱਕ ਗੱਲ ਠੀਕ ਕਹਿੰਦਾ ਕਿ ਸੰਸਥਾਵਾਂ ਹੌਲੀ ਹੌਲੀ ਟੁੱਟ ਰਹੀਆਂ ਨੇ ਜਾਂ ਤੋੜੀਆਂ ਜਾ ਰਹੀਆਂ ਨੇ ਜਾਂ ਉਹਨਾਂ ਦੀ ਸ਼ਾਖ ਜਿਹੜੀ ਹੈ ਉਹ ਨੀਵੀਂ ਕੀਤੀ ਜਾ ਰਹੀ ਹੈ। ਵਿਰੋਧੀ ਧਿਰ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ, ਕੀਤਾ ਵੀ। ਪ੍ਰਸ਼ਾਂਤ ਭੂਸ਼ਣ ਤੋਂ ਲੈ ਕੇ ਸਾਰੇ ਸੀਨੀਅਰ ਵਕੀਲਾਂ ਨੇ ਵਿਰੋਧ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਹੁੰਦਾ ਨਹੀਂ। ਇਹ ਜੁਡੀਸ਼ਰੀ 'ਚ ਜਿਹੜੇ ਜੱਜਸ ਹੁੰਦੇ ਨੇ ਨਾ, ਉਹਨਾਂ ਨੇ ਇੱਕ ਦੂਰੀ ਬਣਾ ਕੇ ਰੱਖਣੀ ਹੁੰਦੀ ਹੈ। ਜਿਨ੍ਹਾਂ ਦੇ ਖਿਲਾਫ ਤੁਸੀਂ ਫੈਸਲੇ ਦੇਣੇ ਨੇ ਤੇ ਜੇ ਨਿਰਪੱਖ ਹੋ ਕੇ ਚੱਲਣਾ ਹੈ ਤਾਂ ਬਹੁਤ ਕੁਝ ਤੁਹਾਨੂੰ ਕਰਨਾ ਪੈਂਦਾ ਹੈ। ਤੋ ਇਹ ਸਾਰੀ ਗੱਲ ਜਿਹੜੀ ਸਵੇਰੇ ਸਵੇਰੇ ਹੋਈ, ਤੇ ਜਦੋਂ ਮੈਂ ਦੇਖਿਆ ਕਿ ਕਹਿੰਦੇ ਜੀ ਭਾਰਤੀ ਜਨਤਾ ਪਾਰਟੀ ਨੇ ਡਿਫੈਂਸ ਚ ਆਏ, ਮੋਦੀ ਸਾਹਿਬ ਦੇ ਹੱਕ ਚ ਆਏ, ਕਹਿੰਦੇ ਜੀ ਇਫਤਾਰ ਪਾਰਟੀ ਤੇ ਡਾਕਟਰ ਮਨਮੋਹਨ ਸਿੰਘ ਵੀ ਜਾਂਦੇ ਸੀ। ਦੇਖੋ, ਮੈਂ ਨਹੀਂ ਦੇਖਿਆ ਕਿਤੇ ਮਨਮੋਹਨ ਸਿੰਘ ਕਿਸੇ ਦੇ ਘਰ ਜਾ ਕੇ ਨਮਾਜ਼ ਪੜ੍ਹਦਾ ਹੋਵੇ। ਮੋਦੀ ਸਾਹਿਬ ਇਫਤਾਰ ਪਾਰਟੀ 'ਚ ਜਾਣਾ ਹੋਰ ਗੱਲ ਹੈ, ਮੋਦੀ ਸਾਹਿਬ ਦਾ ਗੁਰਦੁਆਰੇ 'ਚ ਜਾ ਕੇ ਮੱਥਾ ਟੇਕਣਾ ਹੋਰ ਗੱਲ ਹੈ, ਲੇਕਿਨ ਕਿਸੇ ਦੇ ਘਰ 'ਚ ਜਾ ਕੇ ਪਾਠ ਕਰਨਾ ਖੁਦ ਉਹ ਹੋਰ ਗੱਲ ਹੈ। ਇਹ ਤਾਂ ਇੱਕ ਜਿਹੜੀ ਐਥਿਕਸ, ਨੈਤਿਕਤਾ ਕਹਿੰਦੀ ਹੈ ਜੁਡੀਸ਼ਰੀ ਦੀ, ਉਹ ਇਸ ਤਰ੍ਹਾਂ ਕਹਿੰਦੀ ਹੈ ਕਿ ਨਹੀਂ, ਇਹ ਠੀਕ ਨਹੀਂ ਹੋਇਆ ਜੋ ਉਹਨਾਂ ਨੇ ਕੀਤਾ। ਹੁਣ ਇਹਨੂੰ ਕੋਇਨਸੀਡੈਂਸ ਮੰਨ ਲਓ, ਮੈਂ ਨਹੀਂ ਕਹਿੰਦਾ, ਪਰ ਦੁਨੀਆ 'ਚ ਤਾਂ ਚਰਚਾ ਤਾਂ ਹੋਣੀ ਸ਼ੁਰੂ ਹੋ ਗਈ। ਹਰਿਆਣੇ ਦੀ ਇਲੈਕਸ਼ਨ ਹੈ, ਕੇਜਰੀਵਾਲ ਬਾਹਰ ਆ ਗਏ, 177 ਦਿਨਾਂ ਬਾਅਦ ਬਾਹਰ ਆਏ, ਜ਼ਮਾਨਤ ਹੋ ਗਈ ਉਹਨਾਂ ਦੀ। ਔਰ ਜ਼ਮਾਨਤ ਜਿਹੜੀ ਹੈ ਉਹ ਤਕਰੀਬਨ ਸਮਝੋ ਵੀ 177 ਦਿਨ, ਉਦੋਂ ਪਹਿਲਾਂ ਮਨੀਸ਼ ਸਿਸੋਦੀਆ 510 ਦਿਨ, ਸੰਜੇ ਸਿੰਘ 181 ਦਿਨ ਆ ਗਏ ਇਹ। ਪਰ ਸ਼ਰਤਾਂ ਤਾਂ ਚਲੋ ਖੈਰ ਪੰਜ ਸੱਤ ਲਾਈਆਂ ਨੇ ਕਿ ਦਫ਼ਤਰ ਨਹੀਂ ਜਾਣਗੇ, ਸਿਗਨੇਚਰ ਨਹੀਂ ਕਰਨਗੇ ਜਾਂ 10 ਲੱਖ ਦਾ ਬੇਲ ਬੌਂਡ ਭਰਨਾ, ਉਹ ਤਾਂ ਹੁੰਦੀਆਂ ਹੀ ਨੇ ਸ਼ਰਤਾਂ, ਅਗਵਾ ਨੂੰ ਨਹੀਂ ਕਰਨਗੇ। ਲੇਕਿਨ ਬਾਹਰ ਆ ਗਏ, ਆ ਕੇ ਉਹਨਾਂ ਨੇ ਹਰਿਆਣਾ ਦੇ ਵਿੱਚ ਪ੍ਰਚਾਰ ਕਰਨਾ ਹੈ। ਪ੍ਰਚਾਰ ਕਰਨਾ ਹੈ ਤੇ ਪਹਿਲੀ ਜਦੋਂ ਇਲੈਕਸ਼ਨ ਲੜੀ ਸੀ ਤਾਂ ਜ਼ਮਾਨਤ ਹੀ ਜ਼ਬਤ ਹੋਈ, ਕਿਸੇ ਨੇ ਵੀ ਜ਼ਮਾਨਤ ਨਹੀਂ ਬਚਾਈ ਸੀ।
ਹੁਣ ਉੱਥੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕਾਫੀ ਜ਼ਿਆਦਾ ਸਥਿਤੀ ਤਰਸਯੋਗ ਹੈ, ਇੰਨੀ ਕੁ ਤਰਸਯੋਗ ਹੈ ਕਿ ਦਿੱਤੀਆਂ ਹੋਈਆਂ ਟਿਕਟਾਂ ਲੋਕ ਵਾਪਸ ਕਰਨ ਲੱਗੇ। ਕਾਂਗਰਸ ਦੀ ਚੜ੍ਹਾਈ ਹੈ। ਇਸ ਕਾਂਗਰਸ ਦੀ ਚੜ੍ਹਾਈ ਦੇ ਦਰਮਿਆਨ ਹੁਣ ਕੇਜਰੀਵਾਲ ਸਾਹਿਬ ਉੱਥੇ ਪ੍ਰਚਾਰ ਕਰਨਗੇ ਤੇ ਇਹ ਵੀ ਚਰਚਾ ਹੈ, ਪਹਿਲਾਂ ਹੀ ਹੋਣੀ ਸ਼ੁਰੂ ਹੋ ਗਈ ਸੀ ਵੀ ਜੋ ਮਰਜ਼ੀ ਇੱਥੇ ਗੱਲਾਂ ਚੱਲਦੀਆਂ ਨੇ ਜੀ, ਕੇਜਰੀਵਾਲ ਤੇ ਕਾਂਗਰਸ ਦਾ ਸਮਝੌਤਾ ਹੋ ਰਿਹਾ ਹੈ। ਲੋਕ ਕਹਿੰਦੇ ਸੀ ਸਮਝੌਤਾ ਇਸ ਕਰਕੇ ਨਹੀਂ ਹੋਣਾ ਕਿਉਂਕਿ ਅਮਿਤ ਸ਼ਾਹ ਨਹੀਂ ਚਾਹੁੰਦੇ ਸਮਝੌਤਾ ਹੋਵੇ, ਭਾਰਤੀ ਜਨਤਾ ਪਾਰਟੀ ਨਹੀਂ ਚਾਹੁੰਦੀ ਇਹ ਸਮਝੌਤਾ ਹੋਵੇ, ਇਸ ਕਰਕੇ ਸਮਝੌਤਾ ਨਹੀਂ ਹੋਇਆ। ਤੇ ਉਹ ਤੋਂ ਬਾਅਦ ਹੁਣ ਜਦੋਂ ਆ ਗਏ, ਜਿੰਨੀਆਂ ਵੀ ਵੋਟਾਂ ਆਮ ਆਦਮੀ ਪਾਰਟੀ ਲੈ ਕੇ ਜਾਊ, ਉਹਦਾ ਫਾਇਦਾ ਕਿਹਨੂੰ ਹੋਊ? ਉਹਦਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਹੋਊ, ਭਾਜਪਾ ਨੂੰ ਹੋਊ। ਭਾਜਪਾ ਨੂੰ ਫਾਇਦਾ ਹੋਊ, ਕਾਂਗਰਸ ਨਾਲ ਸਮਝੌਤਾ ਨਹੀਂ, ਕੇਜਰੀਵਾਲ ਸਾਹਿਬ ਬਾਹਰ ਆ ਗਏ। ਤੋ ਇਹ ਸਾਰੀਆਂ ਗੱਲਾਂ, ਇਹਦੀ ਟਾਈਮਿੰਗ ਜਿਹੜੀ ਹੈ, ਬੜੇ ਸਵਾਲ ਖੜ੍ਹੇ ਕਰਦੀ ਹੈ। ਸਵਾਲ ਹੀ ਤਾਂ ਜਿਹੜੀ ਸਿਆਸਤ ਹੈ, ਇਹਨੂੰ ਸਮਝਣ ਲਈ ਬੜਾ ਕੁਝ ਦੇਖਣਾ ਪੈਂਦਾ। ਅਸਲ ਸਿਆਸਤ ਦੇ ਵਿੱਚ ਜੋ ਕੁਝ ਸਟੇਜ ਤੇ ਹੋ ਰਿਹਾ ਹੁੰਦਾ ਹੈ, ਉਹ ਗ੍ਰੀਨ ਰੂਮ 'ਚ ਨਹੀਂ ਹੁੰਦਾ। ਸਟੇਜ ਹੋਰ ਹੁੰਦੀ ਹੈ, ਗ੍ਰੀਨ ਰੂਮ ਕੀ ਹੁੰਦਾ? ਜਿੱਥੇ ਤਿਆਰ ਹੁੰਦਾ, ਜਿੱਥੇ ਨਾਟਕ ਦੇ ਪਿਛਲੀ ਜਿਹੜੀ ਸਟੇਜ ਹੁੰਦੀ ਹੈ, ਪਰਦੇ ਦੇ ਪਿੱਛੇ ਜਿਹੜਾ ਕੁਝ ਹੁੰਦਾ ਹੈ, ਉਹਨੂੰ ਗ੍ਰੀਨ ਰੂਮ ਕਹਿੰਦੇ ਆ। ਗ੍ਰੀਨ ਰੂਮ 'ਚ ਜੋ ਚੱਲ ਰਿਹਾ ਹੁੰਦਾ, ਨਿਊਜ਼ ਜੇ ਬਣਦੀ ਹੈ ਬਾਹਰ, ਪਰ ਅਸੀਂ ਦੇਖਣੀ ਹੁੰਦੀ ਹੈ ਨਿਊਜ਼ ਬਿਹਾਈਂਡ ਦਾ ਨਿਊਜ਼, ਖਬਰ ਦੇ ਪਿੱਛੇ ਕੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਹੈ। ਤੇ ਅੱਜ ਸਿਰਫ ਇਸ਼ਾਰੇ ਨੇ, ਜਿਹੜੀ ਬਿਟਵੀਨ ਦੀ ਲਾਈਨਸ ਕਹਿੰਦੇ ਨਾ, ਉਹ ਪੜ੍ਹਨ ਦੀ ਲੋੜ ਹੈ। ਤੇ ਦੇਖੋ, ਪੜ੍ਹੋ ਤੁਸੀਂ ਵੀ, ਤੁਸੀਂ ਹਰ ਰੋਜ਼ ਜਿਹੜਾ ਹੈ ਇੰਨੇ ਕੁ ਅਵੇਅਰ ਹੋ ਗਏ, ਪੜ੍ਹੋ ਕਿ ਇਹਦੇ ਪਿੱਛੇ ਕੀ ਹੈ, ਕਿਉਂ ਡੀ ਵਾਈ ਚੰਦਰਚੂੜ ਤੇ ਗਏ, ਕਿਉਂ ਇਹ ਟਾਈਮਿੰਗ ਜਿਹੜੀ ਹੈ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਦੀ, ਕੀ ਇਹਦਾ ਫਾਇਦਾ ਕਿਹਨੂੰ ਹੈ। ਬਹੁਤ ਸਵਾਲ ਨੇ ਜਿਨ੍ਹਾਂ ਬਾਰੇ ਆਪਾਂ ਸੋਚੀਏ ਤੇ ਆਪਾਂ ਨਵੀਂ ਵੀਡੀਓ ਤੇ ਫਿਰ ਗੱਲ ਕਰਾਂਗੇ। ਅੱਜ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।